ਹਾਂਜੀ ਭਾਈ ਜੀ ਸਤਿ ਸ੍ਰੀ ਅਕਾਲ ਜੀ ਤੇ ਜੁੜ ਜੋ ਕਰਾਂ ਲਾਈਵ ਤੇ ਬਾਜਬੂ ਜੀ ਦੱਸਦੇ ਵੀ ਸਹੀ ਆਉਂਦੀ ਆ ਤੇ ਆ ਘਰੀਓ ਲੱਭੀ ਬਾਅਦ ਚੈੱਕ ਕਰ ਲਾ ਤੇ ਫੇਰ ਆਪਾਂ ਕੱਢਦੇ ਆ ਕਰਦਾ ਲਓ ਭਾਈ ਜੀ ਹੱਕ ਸੱਚ ਦੀਆਂ ਜਿੰਨੀਆਂ ਵੀ ਆਵਾਜ਼ਾਂ ਨੌਜਵਾਨ ਹੈਗੇ ਆ ਸਾਰਿਆਂ ਨੂੰ ਦਵਾਇਆ ਜਾ ਰਿਹਾ ਜਿਹੜਾ ਵੀ ਇਹ ਸਰਕਾਰ ਵਿਰੁੱਧ ਬੋਲਦਾਗਾ ਉਹਦਾ ਜਲੂਸ ਕੱਢਿਆ ਜਾ ਰਿਹਾ ਚੱਲ ਪਿਆ ਸਹੀ ਚੱਲ ਪਿਆ ਲਾ ਭਾਈ ਸ਼ੇਅਰ ਕਰਿਓ ਦੱਬ ਕੇ ਭਾਈ ਪਹਿਲਾਂ ਤਾਂ ਸਰ ਨੂੰ ਸਾਰਿਆਂ ਨੂੰ ਹੱਥ ਮੰਨ ਕੇ ਬੇਨਤੀ ਕਰਨਾ ਵੀ ਵੀਡੀਓ ਕੱਲੇ ਕੱਲੇ ਘਰੇ ਪਹੁੰਚਣੀ ਚਾਹੀਦੀ ਆ ਕਿਉਂਕਿ ਇੱਕ ਨਾ ਪ੍ਰੇਖਾ ਪੈ ਗਿਆ 27 ਤਰੀਕ ਦਾ ਇਕੱਠ ਨਹੀਂ ਹੋਇਆਗਾ 29 ਦਾ ਨਾ ਲੱਭੀ 29 ਤਰੀਕ ਦਾ ਹਾਂ 29 ਤਰੀਕ ਦਾ ਨਾਲ ਮੇਰੇ ਲੱਭੀ ਭਰਾ ਬੈਠਾ ਤੇ ਨਾਲ ਸਾਡਾ ਭਰਾ ਜਗਜੋਤ ਬੈਠਾ ਇਹ ਪੂਰੀ ਮਦਦ ਕਰਨਗੇ ਬਾਈ ਕਹਿੰਦੇ ਵੀ ਅਸੀਂ ਵੀ ਪੂਰਾ ਇਕੱਠ ਕਰਾਂਗੇ ਸਾਰੇ ਹੀ ਆਪਾਂ ਨੂੰ ਜ਼ੋਰ ਲਾਉਣਾ ਪੂ ਪੰਜਾਬ ਵਾਲਿਆਂ ਨੂੰ ਹਨਾ ਤੇ ਬਾਈ ਦੀ ਗੱਲ ਇਹ ਆ ਵੀ ਵੀਡੀਓ ਕੱਲੇ ਕੱਲੇ ਘਰ ਪਹੁੰਚਦੀ ਕਰ ਦਿਓ ਵੀ 29 ਤਰੀਕ ਦਾ ਪੂਰਾ ਵੱਡਾ ਇਕੱਠ ਕਰਨਾ ਸਰਕਾਰ ਦੀਆਂ ਚੂਲਾ ਹਰਾਉਣੀਆਂ ਚੂਲਾ ਗਰਦ ਕੱਢ ਦਿਓ ਕਿਉਂਕਿ ਬੰਦੇ 2-4 ਰਹਿ ਗਏ ਸੱਚ ਬੋਲਣ ਵਾਲੇ ਜੇ ਸੱਚ ਬੋਲਣ ਵਾਲਾ ਨੂੰ ਇਹੋ ਜਿਹਾ ਕੁਸੂਣਾ ਐ ਕੁੱਟਣਾ ਐ ਜਲੀਲ ਕਰਨਾ ਤੇ ਪੱਲੇ ਕੱਖ ਨਹੀਂ ਕਾਲੀ ਕਾਂਗਰਸੀ ਚੰਗੇ ਕਹਾਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਨਾਗਾ ਮੁੰਡਿਆ ਆਪਾਂ ਕੈਪਟਨ ਦਾ ਰਾਜ ਦੇਖਿਆ ਬਾਦਲ ਦਾ ਦੇਖਿਆ ਇਹੋ ਜਿਹਾ ਕੁਸੂਣਾ ਹੁੰਦਾ ਸੀ ਉਹ ਰਾਜ ਚ ਹੁੰਦਾ ਨਹੀਂ ਨਾ ਉਹ ਬਾਦਲ ਕੈਪਟਨ ਦੇ ਰਾਜ ਚ ਕੈਪਟਨ ਦਾ ਯਾਰ ਇੰੀਆਂ ਸੋਹਣੀਆਂ ਗੱਲਾਂ ਨੂੰ ਪੁੱਛਦਾ ਹੀ ਨਹੀਂ ਸੀ ਲੋਕ ਉਹਨੂੰ ਕਹਿੰਦੇ ਸੀ ਉਰੂਸਾ ਦਾ ਆਸਕ ਰੂਸਾ ਦਾ ਐ ਰੂਸਾ ਇਹਦੀ ਐ ਲੱਗਦੀ ਆ ਕਹਿੰਦੇ ਸੀ ਨਾ ਡੱਕਾ ਨਹੀਂ ਬੋਲਦਾ ਸੀ ਬਾਦਲ ਨੂੰ ਕਿੰਨਾ ਕਸਮ ਨੇ ਇੰਨੇ ਛੋਟੇ ਪੱਧਰ ਤੇ ਆ ਕੇ ਆਉਂਦੇ ਨਹੀਂ ਸੀ ਉਹ ਆ ਅਸੀਂ ਸੋਸ਼ਲ ਮੀਡੀਆ ਤੇ ਇੰਨਾ ਕੁਝ ਬੋਲਦੇ ਲੋਕ ਗਾਲਾਂ ਕੱਢਦੇ ਦੋਨੇ ਪਾਰਟੀਆਂ ਨੂੰ ਸਾਡੇ ਵਰਗੇ ਜਿੰਨੇ ਵੀ ਥੱਲੇ ਯੂਟਿਊਬਰ ਸੀ ਕਿਸੇ ਨੂੰ ਕੋਈ ਪੁੱਛਦਾ ਵੀ ਨਹੀਂ ਸੀ ਵਿਚਾਰਾ ਆਪਦੇ ਹੱਕਾਂ ਦੀ ਗੱਲ ਕਰਦੇ ਕਰੀ ਜਾਣਦੇ ਆ ਪਹਿਲਾ ਮੁੱਖ ਮੰਤਰੀ ਐ ਵੀ ਕਮੈਂਟ ਪੜ ਕੇ ਵੀ ਪਰਚਾ ਕਮੈਂਟ ਪੜ ਕੇ ਵੀ ਪਰਚਾ ਆ ਲੈ ਆਓ ਬਦਲਾ ਬਹੁਤ ਹੱਤ ਜੱਕੀ ਸੀ ਬਦਲਾ ਲੈਣਾ ਉਧੂ ਮਾਚਾ ਲੋ ਮੈਂ ਵੀ ਵੇਚੀ ਸੀ ਆ ਸਾਰੀ ਵੇਚੀ ਸੀ ਨਾ ਝਾੜੂ ਨੂੰ ਇਕੱਲੇ ਇਕੱਲੇ ਨੇ ਵੋਟ ਪਾਈ ਸੀ ਨਾ ਕਿ ਸਾਰੀਆਂ ਉਮੀਦਾਂ ਟੁੱਟ ਗਈਆਂ ਨਾ ਅੱਜ ਪੰਜਾਬ ਡਿਪਰੈਸ਼ਨ ਚ ਵਗ ਗਿਆ ਕਾਰਨ ਕਿ ਆਹੇ ਆ ਬਦਲਾ ਚਾਹੁੰਦੇ ਸ਼ਾ ਦੇਖ ਲੋ ਬਦਲਾ ਉਹ ਬਾਈ ਜੀ ਝਾੜੂ ਵਾਲਿਆਂ ਨੂੰ ਘੇਰ ਘੇਰ ਕੇ ਪਿੰਡਾਂ ਸਵਾਲ ਪੁੱਛੋ ਵੀ ਨੌਜਵਾਨਾਂ ਤੇ ਐਨਐਸਏ ਲਾਇਆ ਚਿੱਟਾ ਨਹੀਂ ਬੰਦ ਹੋ ਰਿਹਾ ਬੇਰਜ਼ਗਾਰੀ ਵੱਧ ਰਹੀ ਆ ਕੱਲੇ ਬੋੜਾਂ ਤੇ ਮਸੂਰੀ ਤੋਂ ਬਣਾ ਇੱਕ ਕੰਮ ਕਰਿਆ ਜਿਹੜਾ ਸਰਕਾਰ ਨੇ ਮੈਨੂੰ ਗਣਿਆ ਦਿਓ ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰੀ ਜਾਓ ਚਲਦੀ ਚਲਦੀ ਕਰ ਕਰ ਪਹੁੰਚਦੀ ਕਰਦੇ 27 ਤਰੀਕ ਨੂੰ ਨਹੀਂ ਇਕੱਠ 29 ਨੂੰ ਆ ਜਿਲ੍ਹਾ ਬਰਨਾਲਾ ਪਿੰਡ ਕੋੜਦਨੇ ਭਾਨੇ ਦੇ ਪਿੰਡ ਐਡਾ ਵੱਡਾ ਇਕੱਠ ਕਰਨਾ ਸਰਕਾਰ ਨੂੰ ਪਤਾ ਲੱਗ ਜੇ ਵੀ ਐ ਨੌਜਵਾਨਾਂ ਨੂੰ ਕੁੱਟਣਾਗਾ ਵੀ ਐ ਕੁੱਟੀ ਦਾ ਹੁੰਦਾ ਹਨਾ ਫੇਰ ਪਤਾ ਲੱਗੋ ਇਹਨਾਂ ਨੂੰ ਚੂਲਾ ਹਲਾ ਦਿਓ ਇਹਨਾਂ ਨੇ ਚੂਲਾ ਨਹੀਂ ਭਰਾ ਬਫਰ ਕੱਲੇ ਕੱਲਾ ਕੁੱਟ ਖਾਨ ਦੇ ਤਿਆਰ ਹੋ ਲੜਾਈ ਛੋਡੇ ਗਲ ਪੈ ਗਈ ਛੋਡੇ ਘਰਾਂ ਚ ਆ ਗਈ ਲੜਾਈ ਵੜ ਗਈ ਉਹ ਪਤੰਦਰੋ ਛੋਡੇ ਪੱਲੇ ਕੀ ਰਹੇਗਾ ਨਸੇ 'ਚ ਤੁਸੀਂ ਮਾਰਤੇ ਅਨੇਸੇ ਛੋਡੇ ਮੁੰਡਾ ਤੇ ਲੱਗੀਆਂ ਨੇ ਜ਼ਮੀਨ ਛੋਡੀ ਖਾਣ ਦੀ ਤਿਆਰੀ ਆ ਸਰਕਾਰੀ ਖਰੀਦ ਜ਼ਮੀਨਾਂ ਦੀ ਤੋੜਨ ਦੀ ਤਿਆਰੀ ਆ ਜਿਹੜੀ ਆਪਾਂ ਝੋਨਾ ਕਣਕ ਬੀਜਦੇ ਆ ਆ ਝਾੜੂ ਵਾਲੇ ਦੇ ਵਕੀਲ ਹੀ ਕਹੀ ਜਾਂਦੇ ਜਾ ਕੇ ਵੀ ਝੋਨਾ ਦੀ ਜਿਹੜਾ ਪਰਾਲੀ ਦਾ ਸੱਤੂ ਆਉਂਦਾ ਵੀ ਸਰਕਾਰੀ ਖਰੀਦ ਤੋੜੋ ਉਹ ਪੱਲੇ ਛੋਡੇ ਕੱਖ ਨਹੀਂ ਰਹਿਣਾ ਪੱਲੇ ਛੋਡੇ ਕੱਖ ਨਹੀਂ ਰਹਿਣਾ ਆ ਗਈ ਹੁਣ ਭੇਡਾ ਥੱਲੇ ਕਮੈਂਟਾਂ ਚ ਇਹਨਾਂ ਦਾ ਹਾਂ ਤੁਹਾਨੂੰ ਇੱਕ ਨਵੀਂ ਗੱਲ ਦੱਸਣਾ ਕਿੰਨੇ ਹਜ਼ਾਰ ਐੜੀ ਬਿਠਾਈ ਆ 5000 ਐੜੀ ਆ ਨਾ ਜੀ 5000 ਐਡਿ ਕੀ ਕਰਨ ਵਾਸਤੇ ਭਾਈ ਆ ਬਾ ਕਮੈਂਟ ਕਰਨ ਗਾਲਾਂ ਕੱਢਣੀਆਂ ਗਾਲਾਂ ਕੱਢਣੀਆਂ 5000 ਫੇਕ ਐਡਿ ਲਾਈ ਵੀ ਆ ਝਾੜੂ ਵਾਲਿਆਂ ਦੀ ਬਸ ਗਰਾਊਂਡ ਤੇ ਕੋਈ ਕੰਮ ਨਹੀਂ ਕਰਨਾ ਸੋਸ਼ਲ ਮੀਡੀਆ ਤੇ ਹਵਾ ਬਣਾ ਕੇ ਰੱਖਣੀਆਂ ਗਾਲਾਂ ਕੱਢਣੀਆਂ ਪੇਜ ਰੋਕਣੇ ਰੀਜ ਮਾਰਨੇ ਲੋਕਾਂ ਨੂੰ ਔਖੇ ਕਰਨਾ ਹੋਰ ਕੁਝ ਨਹੀਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਉਹਦੇ ਦੀ ਮੈਂ ਰਿਸਪੈਕਟ ਕਰਦਾ ਮੈਂ ਗਨਮੈਨ ਨਹੀਂ ਲਊਂਗਾ ਮੇਰਾ ਪਰਿਵਾਰ ਨਹੀਂ ਗਨਮੈਨ ਲਊਗਾ ਮੁਰਗੀਖਾਨਾ ਖੋਲ੍ਹ ਲਓ ਜੇ ਗਨਮੈਨ ਲੜਨੇ ਆਂ ਐਂ ਕਰ ਦੂ ਮੈਂ ਆਮ ਕਰਨ ਦਾ ਮੁੰਡਾ ਮੈਂ ਫਿਲਟਰ ਮੂਰੇ ਪੈਂਦਾ ਰਿਹਾ ਮੇਰੇ ਮੱਸਰ ਲੜਦਾ ਰੇ ਮੇਰੇ ਐਸੇ ਟਰੈਕਟਰ ਦੇ ਹੈਂਡਲ ਨੇ ਮੇਰਾ ਗੱਟ ਤੋੜਦਾ ਸੀ ਆਹ ਦੇਖ ਲੋ ਕੀ ਕਰ ਰਿਹਾ ਆਮ ਕਰਨ ਦਾ ਮੁੰਡਾ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਵੀ ਸਵਾਲ ਕਰੋ ਪਹਿਲਾਂ ਇਹ ਐਂ ਕਹਿੰਦੇ ਸੀ ਵੀ ਸਵਾਲ ਕਰੋ ਕਹਿੰਦਾ ਵੀ ਨਾ ਵੀ ਹਰ ਇੱਕ ਨੌਜਵਾਨ ਸਵਾਲ ਕਰੋ ਤੇ ਹੁਣ ਜਦੋਂ ਸਵਾਲ ਹੁੰਦੇ ਹੁਣ ਚੀਕਾ ਕੇ ਮਾਰ ਦਿਆ ਬਈ ਬਾਈ ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰਕੇ ਘਰ ਘਰ ਪਹੁੰਚਦੀ ਕਰੋ ਪੱਲੇ ਤੁਹਾਡੇ ਕੱਖ ਨਹੀਂ ਰਹਿਣਾ ਕੱਲਾ ਕੱਲਾ ਨੌਜਵਾਨ ਕੁੱਟਿਆ ਜਾਊ ਜੇਲਾਂ ਚ ਧੱਕਿਆ ਜਾਊਗਾ ਉਹੀ ਗੱਲਾਂ ਸੱਚ ਹੋਣ ਲੱਗੀਆਂ ਪੁਰਾਣੇ ਟਾਈਮ ਵਾਲੀਆਂ ਵੀ ਜਿਵੇਂ 84 ਦੇ ਦੌਰ ਚ ਨੌਜਵਾਨੀ ਪੰਜਾਬ ਦੀ ਸੜਦੇ ਛੰਦਰਾ ਉਹ ਕਾਇਮ ਹੋ ਜੋ ਇਕੱਠੇ ਹੋ ਜੋ ਉਹ ਪਿੰਡਾਂ ਚ ਕਿਉਂ ਧੜੇਬਾਜੀ ਬਣਾਈ ਬੈਠਿਆ ਓਏ ਕਿਸਾਨ ਜੁਨੀਆਨਾਂ ਵੀ ਲੱਗ ਜੋ ਹੁਣ ਹੋਰ ਦੱਸਦਾ ਇਹ ਸਰਕਾਰਾਂ ਕਿਸਾਨ ਜੁਨੀਆਨ ਨੂੰ ਨਿੰਦ ਰਹੀਆਂ ਉਹ ਛੋਟੀ ਜ਼ਮੀਨ ਬਚਾਈ ਬੈਠੇ ਕੁਰਕ ਨਹੀਂ ਹੋਣ ਦੇ ਰੇ ਦੇ ਰੇ ਚਿੱਪਾ ਵਾਲੇ ਮੁੰਡਿਆਂ ਨੂੰ ਮੀਟਰ ਲੱਗਣ ਨਹੀਂ ਨਾ ਦੇ ਰੇ ਜੁਨੀਆਨਾਂ ਨਾਲੇ ਨਹੀਂ ਲੱਗਣ ਦੇ ਰੇ ਉਹ ਜਿਹੜਾ ਵੀ ਪਿੰਡ ਦਾ ਬੰਦਾ ਕੋਈ ਉੱਠ ਕੇ ਤੁਰਦਾਗਾ ਸਰਕਾਰਾਂ ਵਿਰੁੱਧ ਲੜਦਾ ਉਹਦਾ ਸਾਥ ਦਿਆ ਕਰੋ ਪਾਰਟੀਆਂ ਤਾਂ ਤੁਸੀਂ ਦੇਖ ਲੀਆਂ ਹੁਣ ਜਾ ਕੇ ਕਹਿਦੇ ਉਹਨੂੰ ਕਹਿ ਆਉਨੇ ਆ ਤਿੰਨੇ ਪਾਰਟੀਆਂ ਆਪਣੇ ਨਾਲ ਨਹੀਂ ਖੜੀਆਂ ਉਹ ਭਰਾਵੋ ਹੱਕ ਸੱਚ ਦੇ ਜਿਹੜੇ ਲੜਾਈ ਲੜਦੇ ਉਹ ਬੰਦੇ ਨਾਲ ਖੜ ਜਾ ਕਰੋ ਕੱਲਾ ਇਹਨਾਂ ਕੋਲੇ ਸੋਸ਼ਲ ਮੀਡੀਆ ਮੁੱਖ ਮੰਤਰੀ ਸਾਹਿਬ ਪੰਜਾਬ ਘੱਟ ਚਲਾਉਂਦੇ ਨੇ ਪੇਜ ਵੱਧ ਚਲਾਉਂਦੇ ਨੇ ਕੱਲਾ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਕਰੀ ਜਾਂਦੇ ਆ ਫੇਕ ਐਡੀਆਂ ਬਣਾਈ ਬੈਠਿਆ ਫੇਕ ਪੇਜ ਕੰਮ ਗਣਿਆ ਦੋ ਯਾਰ ਇੱਕ ਕੰਮ ਗਣਿਆ ਦੋ ਮੁੱਖ ਮੰਤਰੀ ਸਾਹਿਬ ਦਾ ਤੁਹਾਨੂੰ ਮੈਂ ਮੰਨ ਜੂਗਾ ਇੱਕ ਕੰਮ ਕੱਲੀਆਂ ਮਸੂਰੀਆਂ ਤੇ ਸੋਸ਼ਲ ਮੀਡੀਆ ਕੱਲੀਆਂ ਮਸੂਰੀਆਂ ਸੋਸ਼ਲ ਮੀਡੀਆ ਕੱਲ ਨੂੰ ਹੋਰ ਵੀ ਬਹੁਤ ਨੌਜਵਾਨ ਜੇਲ੍ਹਾਂ ਸਿੱਟਣੇ ਆ ਪਰਚੇ ਵੀ ਪੈਣੇ ਆ ਕੱਕਾ ਬਹੁਤ ਹੋਣੇ ਭਰਾਵੋ ਭਾਨੇ ਦੇ ਹੱਕ ਜਾਪਾ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ ਵੱਧ ਤੋਂ ਵੱਧ ਬਾਈ ਬੰਦੇ ਪਹੁੰਚੋ ਕੋਰਡ ਦੁਨੇ ਠੀਕ ਆ 27 ਤਰੀਕ ਨੂੰ ਨਹੀਂ 29 ਤਰੀਕ ਨੂੰ ਉਹ ਵੱਡਾ ਇਕੱਠ ਕਰੋ ਨਹੀਂ ਪੰਜਾਬੀਓ ਤੁਹਾਡੇ ਗਲਾਂ ਚਾ ਕੇ ਲੜਾਈ ਪੈ ਗਈ ਜ਼ਮੀਨਾ ਛੋੜੀਆਂ ਦੱਪਣ ਨੂੰ ਤਿਆਰ ਆ ਹੁਣ ਪਹਿਲਾਂ ਜਿਹੜਾ ਬਾਹਰ ਕੈਨੇਡਾ ਅਮਰੀਕਾ ਦਾ ਸੀ ਉਹ ਰ ਆ ਵੀ ਤੁਹਾਡੇ ਬੰਦ ਹੋ ਗਏ ਕੰਮ ਉੱਥੇ ਵੀ ਨਹੀਂ ਮਿਲ ਰਿਹਾ ਲੜਾਈ ਸਾਨੂੰ ਪੰਜਾਬ ਲਈ ਲੜਨੀ ਪਊਗੀ ਛੋਡੇ ਪੱਲੇ ਕੱਖ ਨਹੀਂ ਰਹਿਣਾ ਜਮੀਨਾਂ ਗਈਆਂ ਨਸਿਆਂ 'ਚ ਮਾਰਤੇ ਉਹ ਤੁਸੀਂ ਮੰਗਣ ਆਲੇ ਕਰਤੇ ਸਰਕਾਰਾਂ ਨੇ ਹੱਕ ਸੱਚਾ ਵਾਲੇ ਬੰਦੇ ਨੂੰ ਚੱਲ ਨਹੀਂ ਦਿੰਦੇ ਇਹ ਆਪ ਕੋਈ ਮੰਤਰੀ ਸ਼ਾਂਤਰੀ ਐਮ ਐਲ ਏ ਕੁਝ ਕਰ ਨਹੀਂ ਰਹੇ ਜੇ ਭਾਨੇ ਵਰਗਾ ਕਰਦਾ ਚੱਕ ਕੇ ਉਹਦੇ ਦੇ ਪਰਚਾ ਵੀਡੀਓ ਕੱਲਾ ਕੱਲਾ ਸ਼ੇਅਰ ਕਰੋ ਧੰਨਵਾਦ ਜਿਉਂਦੇ ਰਹੋ ਦੋਸਤੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 20 ਤਰੀਕ ਨੂੰ ਭਾਨਾ ਸਿੱਧੂ ਨੂੰ ਲੁਧਿਆਣਾ ਦੀ 7 ਨੰਬਰ ਡਿਵੀਜ਼ਨ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਜਿਸ ਤੋਂ ਬਾਅਦ ਇਹ ਵੀ ਖਬਰ ਆਈਆਂ ਕਿ ਪੁਲਿਸ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਟੌਰਚਰ ਕੀਤਾ ਗਿਆ ਰਿਮਾਂਡ ਦੇ ਦੌਰਾਨ ਇਸ ਦੀ ਵੀਡੀਓ ਕਾਲ ਦੇ ਜ਼ਰੀਏ ਲਿੱਤੀ ਜਾਣਕਾਰੀ ਦੇ ਵੀ ਵੱਖ-ਵੱਖ ਖੁਲਾਸੇ ਹੋਏ ਹਨ ਤੇ ਉੱਥੇ ਹੀ ਪੰਨਾ ਸਿੱਧੂ ਦੇ ਹੱਕ ਦੇ ਵਿੱਚ ਇੱਕ ਵੱਡਾ ਇਕੱਠ ਇੱਕ ਵੱਡਾ ਸੰਘਰਸ਼ ਵਧਣ ਦੀਆਂ ਜੋ ਗੱਲਾਂ ਹੋ ਰਹੀਆਂ ਸਨ 27 ਤਰੀਕ ਨੂੰ ਉਸ ਬਾਰੇ ਪੰਨਾ ਸਿੱਧੂ ਦੇ ਕਰੀਬੀ ਜਗਦੀਪ ਰੰਧਾਵਾ ਨੇ ਲਾਈਵ ਹੋ ਕੇ ਦੱਸਿਆ ਕਿ ਉਹ ਇਕੱਠ ਹੋਣਾ 29 ਤਰੀਕ ਨੂੰ 29 ਜਨਵਰੀ ਨੂੰ ਕੋਰਟ ਦੁਨਾਂ ਵਿਖੇ ਹੋਵੇਗਾ ਸੋ ਕੀ ਕਹਿਣਾ ਤੁਹਾਡਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ ਤੇ ਜੋ ਵੀ ਘਟਨਾਕ੍ਰਮ ਹੋਇਆ ਉਸ ਬਾਰੇ ਤੁਹਾਡਾ ਕੀ ਕਹਿਣਾ ਤੁਹਾਡਾ ਕੀ ਸੋਚਣਾ ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਇਹ ਪੂਰੀ ਮਦਦ ਕਰਨਗੇ ਬਾਈ ਕਹਿੰਦੇ ਵੀ ਅਸੀਂ ਵੀ ਪੂਰਾ ਇਕੱਠ ਕਰਾਂਗੇ ਸਾਰੇ ਹੀ ਆਪਾਂ ਨੂੰ ਜ਼ੋਰ ਲਾਉਣਾ ਪੂ ਪੰਜਾਬ ਵਾਲਿਆਂ ਨੂੰ ਹਨਾ ਤੇ ਬਾਈ ਦੀ ਗੱਲ ਇਹ ਆ ਵੀ ਵੀਡੀਓ ਕੱਲੇ ਕੱਲੇ ਘਰ ਪਹੁੰਚਦੀ ਕਰ ਦਿਓ ਵੀ 29 ਤਰੀਕ ਦਾ ਪੂਰਾ ਵੱਡਾ ਇਕੱਠ ਕਰਨਾ ਸਰਕਾਰ ਦੀਆਂ ਚੂਲਾ ਹਰਾਉਣੀਆਂ ਚੂਲਾ ਗਰਦ ਕੱਢ ਦਿਓ ਕਿਉਂਕਿ ਬੰਦੇ ਦੋ ਚਾਰ ਰਹਿ ਗਏ ਸੱਚ ਬੋਲਣ ਵਾਲੇ ਜੇ ਸੱਚ ਬੋਲਣ ਵਾਲਾ ਨੂੰ ਇਹੋ ਜਿਹਾ ਕੁਸੂਣਾ ਐ ਕੁੱਟਣਾ ਐ ਜਲੀਲ ਕਰਨਾ ਤੇ ਪੱਲੇ ਕੱਖ ਨਹੀਂ ਕਾਲੀ ਕਾਂਗਰਸੀ ਚੰਗੇ ਕਹਾਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਨਾਗਾ ਮੁੰਡਾ ਆਪਾ ਕੈਪਟਨ ਦਾ ਰਾਜ ਦੇਖਿਆ ਬਾਦਲ ਦਾ ਦੇਖਿਆ ਐਹੋ ਜਿਹਾ ਕੁਸੂਨਾ ਹੁੰਦਾ ਸੀ ਉਹ ਰਾਜ ਚ ਹੁੰਦਾ ਨਹੀਂ ਨਾ ਉਹ ਬਾਦਲ ਕੈਪਟਨ ਦੇ ਰਾਜ ਚ ਕੈਪਟਨ ਦਾ ਯਾਰ ਇੰੀਆਂ ਛੋਟੀਆਂ ਗੱਲਾਂ ਨੂੰ ਪੁੱਛਦਾ ਹੀ ਨਹੀਂ ਸੀ ਲੋਕ ਉਹਨੂੰ ਕਹਿੰਦੇ ਸੀ ਰੂਸਾ ਦਾ ਆਸਕ ਰੂਸਾ ਦਾ ਐ ਰੂਸਾ ਇਹਦੀ ਐਂ ਲੱਗਦੀ ਆ ਕਹਿੰਦੇ ਸੀ ਨਾ ਡੱਕਾ ਨਹੀਂ ਬੋਲਦਾ ਸੀ ਬਾਦਲ ਨੂੰ ਕਿੰਨਾ ਕੁਸੂਨਾ ਇੰਨੇ ਛੋਟੇ ਪੱਧਰ ਤੇ ਆ ਕੇ ਆਉਂਦੇ ਹੀ ਨਹੀਂ ਸੀ ਉਹ ਆ ਅਸੀਂ ਸੋਸ਼ਲ ਮੀਡੀਆ ਤੇ ਇੰਨਾ ਕੁਝ ਬੋਲਦੇ ਲੋਕ ਗਾਲਾਂ ਕੱਢਦੇ ਦੋਨੇ ਪਾਰਟੀਆਂ ਨੂੰ ਸਾਡੇ ਵਰਗੇ ਜਿੰਨੇ ਵੀ ਥੱਲੇ ਯੂਟਿਊਬਰ ਸੀ ਕਿਸੇ ਨੂੰ ਕੋਈ ਪੁੱਛਦਾ ਵੀ ਨਹੀਂ ਸੀ ਵਿਚਾਲਾ ਆਪਦੇ ਹੱਕਾਂ ਦੀ ਗੱਲ ਕਰਦੇ ਕਰੀ ਜਾਣਦੇ ਆ ਪਹਿਲਾ ਮੁੱਖ ਮੰਤਰੀ ਆ ਵੀ ਕਮੈਂਟ ਪੜ ਕੇ ਵੀ ਪਰਚਾ ਕਮੈਂਟ ਪੜ ਕੇ ਵੀ ਪਰਚਾ ਅੱਜ ਲਿਆਉ ਬਦਲਾ ਬਹੁਤ ਹੱਤ ਜੱਕੀ ਸੀ ਬਦਲਾ ਲੈਣਾ ਉਦੋਂ ਮੈਂ ਚਲੋ ਮੈਂ ਵੀ ਵੇਚੀ ਸੀ ਆ ਸਾਰੀ ਵੇਚੀ ਸੀ ਨਾ ਝਾੜੂ ਨੂੰ ਕੱਲੇ ਕੱਲੇ ਨੇ ਵੋਟ ਪਾਈ ਸੀ ਨਾ ਕਿ ਸਾਰੀਆਂ ਉਮੀਦਾਂ ਟੁੱਟ ਗਈਆਂ ਨਾ ਅੱਜ ਪੰਜਾਬ ਡਿਪਰੈਸ਼ਨ ਚ ਵਗ ਗਿਆ ਕਾਰਨ ਕਿ ਆਹੇ ਆ ਬਦਲਾ ਚਾਹੁੰਦੇ ਸੀ ਆ ਦੇਖ ਲਓ ਬਜ਼ਰਾ ਓ ਬਾਈ ਜੀ ਝਾੜੂ ਵਾਲਿਆਂ ਨੂੰ ਘੇਰ ਘੇਰ ਕੇ ਪਿੰਡਾਂ ਸਵਾਲ ਪੁੱਛੋ ਵੀ ਨੌਜਵਾਨਾਂ ਤੇ ਐਨਐਸਏ ਲਾਇਆ ਚਿੱਟਾ ਨਹੀਂ ਬੰਦ ਹੋ ਰਿਹਾ ਬੇਰਜ਼ਗਾਰੀ ਵਧ ਰਹੀ ਆ ਕੱਲੇ ਬੋੜਾਂ ਤੇ ਮਸੂਰੀ ਤੋਂ ਬਣਾ ਇੱਕ ਕੰਮ ਕਰਿਆ ਜਿਹੜਾ ਸਰਕਾਰ ਨੇ ਮੈਨੂੰ ਗਿਣਿਆ ਦਿਓ ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰੀ ਜਾਓ ਚਲਦੀ ਚਲਦੀ ਕਰ ਕਰ ਪਹੁੰਚਦੀ ਕਰ ਦਿਓ 27 ਤਰੀਕ ਨੂੰ ਨਹੀਂ ਇਕੱਠ 29 ਨੂੰ ਆ ਜ਼ਿਲ੍ਹਾ ਬਰਨਾਲਾ ਪਿੰਡ ਕੋੜਦ ਨੇ ਭਾਨੇ ਦੇ ਪਿੰਡ ਐਡਾ ਵੱਡਾ ਇਕੱਠ ਕਰਨਾ ਸਰਕਾਰ ਨੂੰ ਪਤਾ ਲੱਗ ਜੇ ਵੀ ਐ ਨੌਜਵਾਨਾਂ ਨੂੰ ਕੁੱਟਣਾਗਾ ਵੀ ਆ ਕੁੱਟੀ ਦਾ ਹੁੰਦਾ ਹਨਾ ਫੇਰ ਪਤਾ ਲੱਗੋ ਇਹਨਾਂ ਨੂੰ ਚੂਲਾ ਹਿਲਾ ਦਿਓ ਇਹਨਾਂ ਨੇ ਚੂਲਾ ਨਹੀਂ ਭਰਾ ਬਫਰ ਕੱਲੇ ਕੱਲਾ ਕੁੱਟ ਖਾਨ ਦੇ ਤਿਆਰ ਹੋ ਲੜਾਈ ਛੋੜੇ ਗਲ ਪੈ ਗਈ ਛੋੜੇ ਘਰਾਂ ਚ ਆ ਗਈ ਲੜਾਈ ਵੜ ਗਈ ਉਹ ਪਤੰਦਰੋ ਛੋੜੇ ਪੱਲੇ ਕੀ ਰਹਿ ਗਿਆ ਨਸੇ 'ਚ ਤੁਸੀਂ ਮਾਰਤੇ ਐਨ ਐਸ ਐ ਛੋੜੇ ਮੁੰਡਿਆਂ ਤੇ ਲੱਗੀਆਂ ਨੇ ਜ਼ਮੀਨ ਛੋੜੀ ਖਾਣ ਦੀ ਤਿਆਰੀ ਆ ਸਰਕਾਰੀ ਖਰੀਦ ਜ਼ਮੀਨਾਂ ਦੀ ਤੋੜਨ ਦੀ ਤਿਆਰੀ ਆ ਜਿਹੜੀ ਆਪਾਂ ਝੋਨਾ ਕਣਕ ਬੀਜਦੇ ਆ ਆ ਝਾੜੂ ਵਾਲੇ ਦੇ ਵਕੀਲ ਹੀ ਕਹੀ ਜਾਂਦੇ ਜਾ ਕੇ ਵੀ ਝੋਨਾ ਦੀ ਜਿਹੜਾ ਪਰਾਲੀ ਦਾ ਸੱਤੂ ਆਉਂਦਾ ਵੀ ਸਰਕਾਰੀ ਖਰੀਦ ਤੋੜੇ ਉਹ ਪੱਲੇ ਹੁਡੇ ਕੱਖ ਨਹੀਂ ਰਹਿਣਾ ਪੱਲੇ ਛੋਡੇ ਕੱਖ ਨਹੀਂ ਹੋਣਾ ਆ ਆ ਗਿਆ ਹੁਣ ਭੇਡਾਂ ਥੱਲੇ ਕਮੈਂਟਾਂ ਚ ਇਹਨਾਂ ਦਾ ਹਾਂ ਤੁਹਾਨੂੰ ਇੱਕ ਨਵੀਂ ਗੱਲ ਦੱਸਦਾ ਕਿੰਨੇ ਹਜ਼ਾਰ ਐਡੀ ਬਿਠਾਈ ਵੀ ਆ 5000 ਐਡੀ ਹੈ ਨਾ ਜੀ 5000 ਐਡੀ ਕੀ ਕਰਨ ਵਾਸਤੇ ਭਾਈ ਆ ਬਾ ਕਮੈਂਟ ਕਰਨੀਆਂ ਗਾਲਾਂ ਕੱਢਣੀਆਂ ਗਾਲਾਂ ਕੱਢਣੀਆਂ 5000 ਫੇਕ ਐਡੀ ਲਾਈ ਵੀ ਆ ਝਾੜੂ ਵਾਲਿਆਂ ਦੀ ਬੱਸ ਗਰਾਊਂਡ ਤੇ ਕੋਈ ਕੰਮ ਨਹੀਂ ਕਰਨਾ ਸੋਸ਼ਲ ਮੀਡੀਆ ਤੇ ਹਵਾ ਬਣਾ ਕੇ ਰੱਖਣੀਆ ਗਾਲਾਂ ਕੱਢਣੀਆਂ ਪੇਜ ਰੋਕਣੇ ਰੀਜ ਮਾਰਨੇ ਲੋਕਾਂ ਨੂੰ ਔਖੇ ਕਰਨਾ ਹੋਰ ਕੁਝ ਨਹੀਂ ਭਗਵਾਨ ਤਮਨ ਸਾਹਿਬ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਉਹਦੇ ਦੀ ਮੈਂ ਰਿਸਪੈਕਟ ਕਰਦਾ ਮੈਂ ਗੰਨਮੈਨ ਨਹੀਂ ਲਊਂਗਾ ਮੇਰਾ ਪਰਿਵਾਰ ਨਹੀਂ ਗੰਨਮੈਨ ਲਊਗਾ ਮੁਰਗੀਖਾਨਾ ਖੋਲ ਲਓ ਜੇ ਗੰਨਮੈਨ ਲੜਿਆ ਐ ਕਰ ਦੂ ਮੈਂ ਆਮਕਰਨ ਦਾ ਮੁੰਡਾ ਮੈਂ ਫਿਲਟਰ ਮੂਰੇ ਪੈਂਦਾ ਰਿਹਾ ਮੇਰੇ ਮੱਸਰ ਲੜਦਾ ਰੇ ਮੇਰਾ ਐਸੇ ਟਰੈਕਟਰ ਦੇ ਹੈਂਡਲ ਨੇ ਮੇਰਾ ਗੱਟ ਤੋੜਦਾ ਸੀ ਆਹ ਦੇਖ ਲਓ ਕੀ ਕਰ ਰਿਹਾ ਆਮਕਰਨ ਦਾ ਮੁੰਡਾ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਵੀ ਸਵਾਲ ਕਰੋ ਪਹਿਲਾਂ ਇਹ ਐਂ ਕਹਿੰਦੇ ਸੀ ਵੀ ਸਵਾਲ ਕਰੋ ਕਹਿੰਦਾ ਵੀ ਨਾ ਵੀ ਹਰ ਇੱਕ ਨੌਜਵਾਨ ਸਵਾਲ ਕਰੋ ਤੇ ਹੁਣ ਜਦੋਂ ਸਵਾਲ ਹੁੰਦੇ ਹੁਣ ਚੀਕਾ ਕੇ ਮਾਰਦੇ ਆ ਬਈ ਬਾਈ ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰਕੇ ਘਰ ਘਰ ਪਹੁੰਚਦੀ ਕਰੋ ਪੱਲੇ ਤੁਹਾਡੇ ਕੱਖ ਨਹੀਂ ਰਹਿਣਾ ਕੱਲਾ ਕੱਲਾ ਨੌਜਵਾਨ ਕੁੱਟਿਆ ਜਾਊ ਜੇਲਾਂ ਚ ਧੱਕਿਆ ਜਾਊਗਾ ਉਹੀ ਗੱਲਾਂ ਸੱਚ ਹੋਣ ਲੱਗੀਆਂ ਪੁਰਾਣੇ ਟਾਈਮ ਵਾਲੀਆਂ ਵੀ ਜਿਵੇਂ 84 ਦੇ ਦੌਰ ਚ ਨੌਜਵਾਨੀ ਪੰਜਾਬ ਦੀ ਸੜਦੇ ਚੰਦਰਾ ਉਹ ਕਾਇਮ ਹੋ ਜੋ ਇਕੱਠੇ ਹੋ ਜੋ ਉਹ ਪਿੰਡਾਂ ਚ ਕਿਉਂ ਧੜੇਵਾਜੀ ਬਣਾਈ ਬੈਠਿਆ ਓਏ ਕਿਸਾਨ ਜੁਨੀਆਨਾ ਵੀ ਲੱਗ ਜਾ ਹੁਣ ਹੋਰ ਦੱਸਦਾ ਇਹ ਸਰਕਾਰਾਂ ਕਿਸਾਨ ਜੂਨੀਅਨ ਨੂੰ ਨਿੰਦ ਰਹੀਆਂ ਉਹ ਛੋਟੀ ਜ਼ਮੀਨ ਬਚਾਈ ਬੈਠਿਆ ਕੁਰਕ ਨਹੀਂ ਹੋਣ ਦੇ ਰਹੇ ਚਿੱਪਾ ਵਾਲੇ ਮੁੰਡਿਆਂ ਨੂੰ ਮੀਟਰ ਲੱਗਣ ਨਹੀਂ ਨਾ ਦੇ ਰਹੇ ਜੂਨੀਅਨ ਵਾਲੇ ਨਹੀਂ ਲੱਗਣ ਦੇ ਰਹੇ ਉਹ ਜਿਹੜਾ ਵੀ ਪਿੰਡ ਦਾ ਬੰਦਾ ਕੋਈ ਉੱਠ ਕੇ ਤੁਰਦਾਗਾ ਸਰਕਾਰਾਂ ਵਿਰੁੱਧ ਲੜਦਾ ਉਹਦਾ ਸਾਥ ਦਿਆ ਕਰੋ ਪਾਰਟੀਆਂ ਦਾ ਤੁਸੀਂ ਦੇਖ ਲਿਆ ਹੁਣ ਜਾ ਕੇ ਕਹਿਦੇ ਉਹਨੂੰ ਕਹਿ ਆਉਨੇ ਆ ਕਿੰਨੇ ਪਾਰਟੀਆਂ ਆਪਣੇ ਨਾਲ ਨਹੀਂ ਖੜੀਆਂ ਉਹ ਭਰਾਵੋ ਹੱਕ ਸੱਚ ਦੇ ਜਿਹੜੇ ਲੜਾਈ ਲੜਦੇ ਉਹ ਬੰਦੇ ਨਾਲ ਖੜ ਜਾ ਕਰੋ ਇਕੱਲਾ ਇਹਨਾਂ ਕੋਲੇ ਸੋਸ਼ਲ ਮੀਡੀਆ ਮੁੱਖ ਮੰਤਰੀ ਸਾਹਿਬ ਪੰਜਾਬ ਘੱਟ ਚਲਾਉਂਦੇ ਨੇ ਪੇਜ ਵੱਧ ਚਲਾਉਂਦੇ ਨੇ ਕੱਲਾ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਕਰੀ ਜਾਂਦੇ ਆ ਫੇਕ ਐਡੀਆਂ ਬਣਾਈ ਬੈਠਿਆ ਫੇਕ ਪੇਜ ਕੰਮ ਗਣਿਆ ਦੋ ਯਾਰ ਇੱਕ ਕੰਮ ਗਣਿਆ ਦੋ ਮੁੱਖ ਮੰਤਰੀ ਸਾਹਿਬ ਦਾ ਤੁਹਾਨੂੰ ਮੈਂ ਮੰਨ ਜੂਗਾ ਇੱਕ ਕੰਮ ਕੱਲੀਆਂ ਮਸੂਰੀਆਂ ਤੇ ਸੋਸ਼ਲ ਮੀਡੀਆ ਕੱਲੀਆਂ ਮਸੂਰੀਆਂ ਸੋਸ਼ਲ ਮੀਡੀਆ ਕੱਲ ਨੂੰ ਹੋਰ ਵੀ ਬਹੁਤ ਨੌਜਮਾਨ ਜੇਲਾ ਸਿੱਟਣਿਆ ਪਾਕਤੇ ਵੀ ਪੈਣਿਆ ੱੱਕਾ ਬਹੁਤ ਹੋਣਿਆ ਭਰਾਵੋ ਭਾਨੇ ਦੇ ਹੱਕ ਜਾਪਾ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ ਬੱਤੋ ਵੱਧ ਬਾਈ ਬੰਦੇ ਪਹੁੰਚੋ ਕੋਰ ਦੁਨੇ ਠੀਕ ਆ 27 ਤਰੀਕ ਨੂੰ ਨਹੀਂ 29 ਤਰੀਕ ਨੂੰ ਉਹ ਵੱਡਾ ਇਕੱਠ ਕਰੋ ਨਹੀਂ ਪੰਜਾਬੀਓ ਛੋਡੇ ਗਲਾਂ ਚਾ ਕੇ ਲੜਾਈ ਪੈ ਗਈ ਜ਼ਮੀਨਾਂ ਛੋਡੀਆਂ ਦੱਪਣ ਨੂੰ ਤਿਆਰ ਹੁਣ ਪਹਿਲਾਂ ਜਿਹੜਾ ਬਾਹਰ ਕੈਨੇਡਾ ਅਮਰੀਕਾ ਅਸੀਂ ਹੋਰ ਆ ਵੀ ਛੋਡੇ ਬੰਦ ਹੋ ਗਏ ਕੰਮ ਉੱਥੇ ਵੀ ਨਹੀਂ ਮਿਲ ਰਿਹਾ ਲੜਾਈ ਸਾਨੂੰ ਪੰਜਾਬ ਲਈ ਲੜਨੀ ਪਊਗੀ ਛੋਡੇ ਪੱਲੇ ਕੱਖ ਨਹੀਂ ਰਹਿਣਾ ਜ਼ਮੀਨਾਂ ਗਈਆਂ ਨਸਿਆਂ 'ਚ ਮਾਰ ਤੇ ਉਹ ਤੁਸੀਂ ਮੰਗਣ ਵਾਲੇ ਕਰਤੇ ਸਰਕਾਰਾਂ ਨੇ ਹੱਕ ਸੱਚਾ ਵਾਲੇ ਬੰਦੇ ਨੂੰ ਚੱਲ ਨਹੀਂ ਦਿੰਦੇ ਹੈ ਆਪ ਕੋਈ ਮੰਤਰੀ ਸ਼ਾਂਤਰੀ ਐਮਐਲਏ ਕੁਸ ਕਰ ਨਹੀਂ ਰਹੇ ਜੇ ਭਾਨੇ ਵਰਗਾ ਕਰਦਾ ਚੱਕ ਕੇ ਉਹਦੇ ਦੇ ਪਰਚਾ ਵੀਡੀਓ ਕੱਲਾ ਕੱਲਾ ਸ਼ੇਅਰ ਕਰੋ ਧੰਨਵਾਦ ਜਿਉਂਦੇ ਰਹੋ